ਕਿ ਮੈਨੂੰ ਬੋਲਣ ਤੋਂ ਮਜਬੂਰ ਨਾ ਕਰਿਓ। ਮੈਂ ਇੱਕ ਇੱਕ ਪਾਰਟੀ ਦੇ, ਇੱਕ ਇੱਕ ਸਰਕਾਰ ਦੇ ਨੁਮਾਇੰਦੇ ਦੇ ਮੇਰੇ ਕੋਲ ਬਹੁਤ ਵੱਡੇ ਵੱਡੇ ਚਿੱਠੇ ਹੈ। ਜੇ ਜ਼ਰੂਰਤ ਪੈ ਗਈ ਤੇ ਤੁਹਾਨੂੰ ਲੋਕ ਗਲੀ 'ਚ ਨਹੀਂ ਵੜਨ ਦੇਣਗੇ, ਗਲੀ 'ਚ। ਮੈਂ ਮਿਸ਼ਨ ਲੋਟਸ ਦੀ ਗੱਲ ਕਰਨਾ ਚਾਹਨਾ। ਮਿਸ਼ਨ ਲੋਟਸ ਦੇ ਲਈ ਨਵੰਬਰ ਦੇ ਵਿੱਚ ਸਾਨੂੰ ਇੱਕ ਕੋਠੀ ਦੇ ਵਿੱਚ ਬੁਲਾਇਆ ਜਾਂਦਾ। ਸਵੇਰੇ 9:14 ਤੇ ਮੈਂ ਉਸ ਕੋਠੀ ਦੇ ਵਿੱਚ ਪਹੁੰਚਦਾ, ਸੀਐਮ ਸਾਹਿਬ ਤੋਂ ਦੋ ਕੋਠੀਆਂ ਪਹਿਲੇ। ਤੁਸੀਂ ਸਮਝਦਾਰ ਹੋ, ਤੁਸੀਂ ਬਹੁਤ ਬਹੁਤ ਜ਼ਿਆਦਾ ਸਮਝਦਾਰ ਹੋ। ਉਹਨਾਂ ਕੋਠੀ 'ਚ 9:14 ਤੇ ਮੈਂ ਪਹੁੰਚਦਾ, 9:13 ਤੇ ਮੇਰੀ ਕਾਰ ਦੀ ਜਿਹੜੀ ਲੋਕੇਸ਼ਨ ਹੈ ਉਸ ਕੋਠੀ ਦੀ ਹੈ। ਉਸ ਕੋਠੀ ਦੇ ਵਿੱਚ ਮੇਰੇ ਤੋਂ ਇਲਾਵਾ ਹੋਰ 11 ਐਮਐਲਏ ਬੈਠੇ ਹੋਏ ਸੀ। ਅਸੀਂ ਕੋਈ ਵੀ ਮਿਸ਼ਨ ਲੋਟਸ ਦੇ ਲਈ ਜਿਹੜੇ ਫੋਨ ਕਰਵਾਏ ਗਏ, ਸਾਨੂੰ ਸਿਰਫ ਤੇ ਸਿਰਫ 3 ਐਮਐਲਏ ਨੂੰ ਫੋਨ ਆਏ ਸੀ। ਇਹਨਾਂ ਨੇ 10 ਐਮਐਲਏ ਤਿਆਰ ਕੀਤੇ, ਤੁਸੀਂ ਜਾ ਕੇ ਡੀਜੀਪੀ ਸਾਹਿਬ ਨੂੰ ਕਹੋ ਸਾਨੂੰ ਮਿਸ਼ਨ ਲੋਟਸ ਦੀ ਕਾਲ ਆ ਰਹੀ ਹੈ। ਉੱਥੇ ਕਈ ਐਮਐਲਏ ਨੇ ਵਿਰੋਧ ਕੀਤਾ। ਮੈਂ ਉਹਨਾਂ ਦੇ ਜਿਹੜੀ ਅਜੇ ਕੋਈ ਗੱਲ ਜਾਗਰੂਕ ਨਹੀਂ ਕਰਾਂਗਾ। ਜੇ ਇਹ ਲੋਕ ਨਹੀਂ ਮੁੜਨਗੇ, ਉਹਨਾਂ ਦੀ ਵੀ ਐਵੀਡੈਂਸ ਤੁਹਾਡੇ ਵਿੱਚ ਲੈ ਕੇ ਆਵਾਂਗਾ ਕਿ ਉੱਥੇ 1.5 ਘੰਟਾ ਸਾਨੂੰ ਪਾਠ ਪੜਾਇਆ ਗਿਆ, ਸਾਨੂੰ ਨਾਸ਼ਤਾ ਕਰਾਇਆ ਗਿਆ। ਉਹਦੇ ਤੋਂ ਬਾਅਦ 10:30 ਵਜੇ ਡੀਜੀਪੀ ਸਾਹਿਬ ਕੋਲ ਤੇ 39 ਸੈਕਟਰ ਦੇ ਪਾਰਟੀ ਆਫਿਸ ਦੇ ਵਿੱਚ ਸਾਡੇ ਕੋਲ ਐਮਐਲਏ ਕੋਲ ਪ੍ਰੈਸ ਕਾਨਫਰੰਸ ਕਰਾਈ ਗਈ। ਉਹਨਾਂ ਵਿੱਚ ਕਈ ਐਮਐਲਏ ਡਰੇ ਹੋਏ ਸੀ ਕਿ ਅਸੀਂ ਐਡੀ ਵੱਡੀ ਸਰਕਾਰ ਦੇ ਨਾਲ ਪੰਗਾ ਨਹੀਂ ਲੈ ਸਕਦੇ, ਸੈਂਟਰਲ ਗਵਰਨਮੈਂਟ ਨਾਲ ਪੰਗਾ ਨਹੀਂ ਲੈ ਸਕਦੇ। ਇਹ ਲੋਕ ਕਹਿੰਦੇ ਤੁਸੀਂ ਚੁੱਪ ਰਹਿਣਾ, ਸਾਰੀ ਜਿਹੜੀ ਭੂਮਿਕਾ ਹੈ ਉਹ ਚੀਮਾ ਸਾਹਿਬ ਨਿਭਾਣਗੇ। ਇਸ ਕਰਕੇ ਮੈਂ ਉਹਨਾਂ ਪਾਰਟੀ ਦੇ ਲੋਕਾਂ ਨੂੰ ਕਹਿੰਦਾ, ਮੇਰਾ ਮੂੰਹ ਬੰਦ ਰਹਿਣ ਦਿਓ। ਤੁਹਾਡੇ ਕਾਲੇ ਚਿੱਠੇ ਮੇਰੇ ਫੋਨ ਦੇ ਵਿੱਚ ਹੈ। ਜੇ ਤੁਸੀਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮਰਵਾ ਦਿੱਤਾ ਤੇ ਸ਼ਾਇਦ ਤੁਸੀਂ ਇਸ ਚੀਜ਼ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਇਹ ਜਿਹੜੀ ਚੀਜ਼ ਹੈ ਸਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿੰਨੇ ਮੇਰੇ ਕੋਲ ਐਵੀਡੈਂਸ ਹੈ, ਮੈਂ ਆਪਣੀ ਮੇਲ ਦੇ ਮਾਧਿਅਮ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਦੇ ਸਦੱਸਿਆ ਨੂੰ ਦੇ ਕੇ ਜਾਵਾਂਗਾ ਕਿ ਜੇ ਇਹ ਮੈਨੂੰ ਮਰਵਾ ਵੀ ਦੇਣ, ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੇ ਪ੍ਰੂਫ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਇਹ ਸਿਆਸਤ ਚਲਾ ਰਹੇ ਆ, ਕਿੱਦਾਂ ਮਿਸ਼ਨ ਲੋਟਸ ਚਲਾ ਰਹੇ ਆ, ਕਿੱਦਾਂ ਇਹ ਲੋਕ ਅੱਜ ਉਹਨਾਂ ਗਰੀਬਾਂ ਦੇ ਨਾਲ ਜਿਹੜੇ ਮੈਂ ਵਾਅਦੇ ਕਰਕੇ ਆਇਆ ਸੀ 2021 ਦੇ ਵਿੱਚ। ਮੇਰੇ ਤੁਸੀਂ ਇਲੈਕਸ਼ਨ ਦੀ ਇੱਕ ਇੱਕ ਵੀਡੀਓ ਦੇਖ ਲਓ। ਮੈਂ ਇਲੈਕਸ਼ਨ ਲੜਿਆ ਕਿ ਮੈਂ ਲਾਟਰੀ ਆਪਣੇ ਹਲਕੇ ਦੇ ਵਿੱਚੋਂ ਪੈਦਾ ਨਹੀਂ ਹੋਣ ਦਿਆਂਗਾ, ਸ਼ਰਾਬ ਮਾਫੀਆ ਨੂੰ ਆਪਣੇ ਹਲਕੇ 'ਚ ਪੈਦਾ ਨਹੀਂ ਹੋਣ ਦਿਆਂਗਾ। ਅੱਜ ਤੋਂ 16 ਦਿਨ ਪਹਿਲੇ ਮੈਨੂੰ ਜਲੰਧਰ ਦੇ ਵਿੱਚ ਧਰਨਾ ਲਗਾਉਣਾ ਪਿਆ। ਕਿਸੇ ਵੀ ਸਰਕਾਰ ਦੇ ਨੁਮਾਇੰਦੇ ਦਾ ਮੈਨੂੰ ਫੋਨ ਨਹੀਂ ਆਇਆ ਕਿ ਅੱਜ 200 ਦੁਕਾਨਾਂ ਜਲੰਧਰ ਦੇ ਵਿੱਚ ਲਾਟਰੀ ਦੀਆਂ ਖੁੱਲ ਚੁੱਕੀਆਂ। ਤੇ ਜਿਸ ਟਾਈਮ ਮੈਂ ਕੋਸ਼ਿਸ਼ ਕੀਤੀ ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਣ ਦੀ ਜਾਂ ਹੋਰ ਅਧਿਕਾਰੀਆਂ ਨੂੰ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਕਹਿੰਦੇ ਇਹ ਉਤਲੇ ਘਰੋਂ ਚੋਂ, ਵੱਡੇ ਘਰਾਂ ਚ ਹੁਕਮ ਹੈ ਇਹ ਲਾਟਰੀਆਂ ਦੇ ਜਿਹੜੇ ਸਟਾਲ ਖੋਲਣ ਦੇ ਲਈ, ਜਿਹਦਾ ਐਵੀਡੈਂਸ ਵੀ ਮੇਰੇ ਕੋਲ ਪੁਖਤਾ ਸਬੂਤ ਦੇ ਤੌਰ ਤੇ ਮੇਰੇ ਕੋਲ ਐਵੀਡੈਂਸ ਹੈ। ਮੈਨੂੰ 2 ਦਿਨ ਪੰਜਾਬ ਦੀ ਚੁਣੀ ਹੋਈ ਸਰਕਾਰ ਦੇ ਨੁਮਾਇੰਦੇ ਮੈਨੂੰ ਕਾਲ ਕਰਦੇ ਰਹੇ, 10 ਲੱਖ ਲੈ ਲੈ, 15 ਲੱਖ ਲੈ ਲੈ, 12 ਲੱਖ ਲੈ ਲੈ, ਇਹ ਜਿਹੜੀ ਲਾਟਰੀ ਏ ਇਹਨੂੰ ਚੱਲਣ ਦੇ, ਇਹ ਲਾਟਰੀ ਬੰਦ ਨਹੀਂ ਹੋਣੀ, ਇਹ ਲਾਟਰੀ ਪੰਜਾਬ ਸਰਕਾਰ ਦੇ ਦਫ਼ਤਰੋਂ ਚੱਲ ਰਹੀ ਹੈ। ਉਸ ਗੱਲ ਦਾ ਪ੍ਰੂਫ ਵੀ ਮੈਂ ਜੇ ਜ਼ਰੂਰਤ ਪਵੇ ਮੁੱਖ ਮੰਤਰੀ ਸਾਹਿਬ ਮੇਰੇ ਕੋਲ ਇਸ ਗੱਲ ਦੇ ਜੇ ਪ੍ਰੂਫ ਚਾਹੁੰਦੇ ਆ, ਮੈਂ ਉਹਨਾਂ ਤੱਕ ਵੀ ਭੇਜ ਸਕਦਾ। ਪਰ ਪੰਜਾਬ ਦੇ ਲੋਕਾਂ ਦੇ ਲਈ ਜੋ ਵਾਅਦੇ ਕੀਤੇ ਆ, ਅਸੀਂ ਉਹਦੇ ਤੇ ਖਰਾ ਉਤਰੀਏ। ਅੱਜ ਦਲਿਤਾਂ ਗਰੀਬਾਂ ਦੀ ਗੱਲ ਕਰੀਏ, ਅੱਜ ਉਹਨਾਂ ਦਲਿਤਾਂ ਨਾਲ ਜਿਹੜੇ ਅਸੀਂ ਵਾਅਦੇ ਕਰਕੇ ਆਏ ਆ ਉਹਨੂੰ ਪੂਰਾ ਕਰੀਏ। ਇਸ ਕਰਕੇ ਇਹ ਅੱਜ ਬਹੁਤ ਕੁਝ ਕਹਿਣਗੇ, ਮੇਰੇ ਉੱਤੇ ਕੋਈ ਮੁਕੱਦਮਾ ਨਹੀਂ ਹੈ। ਅੱਜ ਮੇਰੇ ਤੇ 3 ਮੁਕੱਦਮੇ ਹੈ, ਸਿਰਫ ਤੇ ਸਿਰਫ ਰਾਜਨੀਤੀ ਜਿਹੜੇ 2 ਮੁਕੱਦਮੇ ਪਿਛਲੀ ਸਰਕਾਰ ਦੇ ਧਰਨੇ ਦੇ, ਇੱਕ ਮੇਰੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਮਾਧਿਅਮ ਦਿੱਤਾ। ਜਿਹੜੇ ਮੁਕੱਦਮੇ ਮੇਰੇ ਤੇ ਦਰਜ ਸੀ ਭਾਜੀ, ਉਹ ਸਾਰੇ ਮੁਕੱਦਮਿਆਂ ਦੇ ਵਿੱਚੋਂ ਮੈਂ ਕੋਰਟ ਦੇ ਵਿੱਚੋਂ ਬਰੀ ਹੋਇਆ। ਕੋਈ ਵੀ ਇੱਕ ਐਵੀਡੈਂਸ ਜਿਹੜਾ ਮੇਰੇ ਖਿਲਾਫ ਪ੍ਰੂਫ ਨਹੀਂ ਹੋ ਸਕਿਆ। ਉਹਨਾਂ ਸਾਰਿਆਂ ਦੇ ਜਿਹੜੇ ਡਾਕੂਮੈਂਟ ਆ ਤੁਹਾਨੂੰ ਮੈਂ ਪੇਸ਼ ਕਰ ਦਿਆਂਗਾ। ਪਰ ਮੈਂ ਇਹਨਾਂ ਨੂੰ ਇੱਕ ਵਾਰ ਤੁਹਾਡੇ ਮਾਧਿਅਮ ਤੇ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਜਲੰਧਰ ਦੀ ਲੀਡਰਸ਼ਿਪ ਨੂੰ, ਕਿ ਮੈਨੂੰ ਬੋਲਣ ਤੋਂ ਮਜਬੂਰ ਨਾ ਕਰਿਓ। ਮੈਂ ਇੱਕ ਇੱਕ ਪਾਰਟੀ ਦੇ, ਇੱਕ ਇੱਕ ਸਰਕਾਰ ਦੇ ਨੁਮਾਇੰਦੇ ਦੇ ਮੇਰੇ ਕੋਲ ਬਹੁਤ ਵੱਡੇ ਵੱਡੇ ਚਿੱਠੇ ਆ। ਜੇ ਜ਼ਰੂਰਤ ਪੈ ਗਈ ਤੇ ਤੁਹਾਨੂੰ ਲੋਕ ਗਲੀ 'ਚ ਨਹੀਂ ਵੜਨ ਦੇਣਗੇ, ਗਲੀ 'ਚ ਲੋਕਾਂ ਦੇ ਕੋਲ
ਸੱਟੇ ਦਾ ਕੇਸ ਹੈਗਾ, ਸੱਟੇ ਦਾ ਕੇਸ ਹੈਗਾ।
ਜੇ, ਕਿਉਂਕਿ ਲੋਕਾਂ ਦੇ ਕੋਲ ਸੱਚਾਈ ਦੀ ਕਚਹਿਰੀ ਆਉਣ ਵਾਲੀ ਹੈ। ਲੋਕ ਜੇ ਚੰਗਾ ਕੰਮ ਤੁਸੀਂ ਕੀਤਾ ਹੋਏਗਾ, ਲੋਕ ਵੋਟ ਤੁਹਾਨੂੰ ਦੇ ਦੇਣਗੇ, ਨਹੀਂ ਤੇ ਲੋਕ ਵੋਟ ਭਾਰਤੀ ਜਨਤਾ ਪਾਰਟੀ ਨੂੰ। ਜੇ ਉਹ ਕੇਂਦਰ ਦੇ ਵਿੱਚ ਦੇਸ਼ ਦਾ ਗਰੀਬਾਂ ਦਾ ਮਸੀਹਾ, ਅੱਜ ਦੇਸ਼ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੇ ਕੰਮ ਕਰ ਰਿਹਾ ਤੇ ਉਹ ਲੋਕ ਉਹਨੂੰ ਵੋਟ ਦੇ ਦੇਣਗੇ। ਇਸ ਕਰਕੇ ਦਬਾਅ ਦੀ ਰਾਜਨੀਤੀ ਤੋਂ ਉੱਠਦੇ ਹੋਏ
ਸ਼ੀਤਲ ਜੀ, ਕਿਹਾ ਜਾ ਰਿਹਾ ਪੁਲਿਸ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਸੀ, ਕੇਸਾਂ ਤੋਂ ਬਰੀ ਹੋਣ ਲਈ ਬੀਜੇਪੀ ਦੇ ਵਿੱਚ ਗਏ।
ਬਹੁਤ ਜ਼ਿਆਦਾ ਮੇਰੇ ਕੋਈ ਪੁਲਿਸ ਦੀ ਕੋਈ ਗਵਾਹੀ ਨਹੀਂ, ਮੈਂ ਕੋਰਟ 'ਚ ਬਰੀ ਹੋਇਆ, ਅਦਾਲਤ ਦਾ ਕੁੰਡਾ ਖੜਕਾਇਆ, ਅਦਾਲਤ ਮੇਰੇ ਤੇ ਕੋਈ ਮੁਕੱਦਮਾ ਨਹੀਂ ਹੈ ਅੱਜ ਦੀ ਡੇਟ।
ਤੁਹਾਡੇ ਖਿਲਾਫ ਸੱਟੇ ਦਾ ਕੇਸ ਹੈ, ਸ਼ਿਕਾਇਤ ਹੈਗੀ।
ਜੇ ਕੋਈ ਵੀ ਬੰਦਾ ਮੇਰੇ ਤੇ ਇਸ ਚੀਜ਼ ਦਾ ਇਲਜ਼ਾਮ ਲਗਾਏਗਾ, ਕਾਨੂੰਨੀ ਕਾਰਵਾਈ ਕਰਾਂਗੇ ਉਹਦੇ ਖਿਲਾਫ।